ਮੰਚ ਤੇ ਵਿਰਾਜਮਾਨ ਅੱਜ ਦੇ ਅਫਸੋਸ ਧਰਨੇ ਵਿੱਚ ਵੱਖ-ਵੱਖ ਜਥੇਬੰਦੀਆਂ ਤੋਂ ਆਏ ਮੇਰੇ ਮਿੱਤਰ ਸਾਹਿਬਾਨ ਔਰ ਗੋਨਿਆਣਾ ਦੇ ਵਪਾਰੀ ਭਰਾਵਾਂ ਨੂੰ ਔਰ ਵੱਖ-ਵੱਖ ਪਾਰਟੀਆਂ ਤੋਂ ਆਏ ਸਾਡੇ ਲੀਡਰ ਸਾਹਿਬਾਨ ਔਰ ਪ੍ਰੈਸ ਵੱਲੋਂ ਆਏ ਮੇਰੇ ਪ੍ਰੈਸ ਵੀ ਪ੍ਰੈਸ ਵੀਰ, ਮੈਂ ਇੱਥੇ ਪਰਿਵਾਰ ਵੱਲੋਂ ਇਹਨਾਂ ਨੂੰ ਜੀ ਆਇਆਂ ਨੂੰ ਕਹਿਣਾ ਔਰ ਗੋਨਿਆਣਾ ਮੰਡੀ ਵੱਲੋਂ ਮੈਂ ਧੰਨਵਾਦ ਕਰਦਾ। ਤੁਸੀਂ ਸਾਰੇ ਰੌਲਾ ਪਾਈ ਜਾਂਦੇ ਹੋ ਨਰਿੰਦਰਪਾਲ ਦਾ ਕਤਲ। ਨਰਿੰਦਰਪਾਲ ਤੋਂ ਪਹਿਲਾਂ ਇਸ ਗੋਨਿਆਣਾ ਥਾਣਾ ਨਹੀਂ ਵਾਲੀ ਨੇ ਤਿੰਨ ਕਤਲ ਪਹਿਲਾਂ ਕੀਤੇ ਹੈ ਜਿਹੜੇ ਤੁਹਾਡੇ ਨਿਗਾਹ 'ਚ ਨਹੀਂ। ਮੈਨੂੰ ਅਫਸੋਸ ਹੈ ਕਿਸੇ ਪ੍ਰੈਸ ਨੇ ਉਹ ਕਤਲਾਂ ਦੀ ਗੱਲ ਹੀ ਨਹੀਂ ਚੁੱਕੀ। ਸਭ ਤੋਂ ਪਹਿਲਾਂ ਸਾਡੀ ਚੌਂਕੀ ਵਾਲਿਆਂ ਨੇ ਤੇ ਬਾਊ ਰਾਮ ਮੁੰਸ਼ੀ ਹੁੰਦਾ ਸੀ, ਦੋ ਲੱਖ ਰੁਪਇਆ ਲੈ ਕੇ ਡਾਕਟਰ ਕਈ ਦੀ ਘਰ ਵਾਲੀ ਨੂੰ ਘਰੋਂ ਕੱਢ ਕੇ ਪਰਿਵਾਰ ਦਾ ਸਾਰੇ ਸਮਾਨ ਤੇ ਤਾਲਾ ਲਵਾਤਾ। ਉਹਦਾ ਜਿਹੜਾ ਪੇਕਿਆਂ ਦਾ ਜਿਹੜਾ ਸਮਾਨ ਆਇਆ ਉਹ ਵੀ ਖੁਰਦ ਬੁਰਦ ਕਰਤਾ। ਦੋ ਲੱਖ ਰੁਪਇਆ ਲਿਆ ਬਾਊ ਰਾਮ ਨੇ ਇੱਕ ਵਿਚੋਲੇ ਨੇ। ਮੈਂ ਪ੍ਰੈਸ ਵਾਲਿਆਂ ਨੂੰ ਕਹਿੰਦਾ, ਮੈਂ ਐਫੀਡੇਵਿਟ ਦੇਣ ਨੂੰ ਤਿਆਰ ਹਾਂ ਉਹਦੇ ਵੱਲੋਂ, ਜੇ ਤੁਸੀਂ ਕੋਈ ਕਾਰਵਾਈ ਕਰਾ ਸਕਦੇ ਹੋ। ਫੇਰ ਪੁਲਿਸ ਨੇ ਕਤਲ ਕੀਤਾ। ਸਾਡੇ ਨਾਲ ਇੱਥੇ ਇੱਕ ਮਕਾਨ ਹੈ, ਮੇਰੇ ਚਾਚਾ ਜੀ ਦੇ ਮਕਾਨ ਦੇ ਨਾਲ, ਉੱਥੇ ਪੁਲਿਸ ਨੇ ਰੁਪਈਏ ਲੈ ਕੇ ਕਬਜ਼ਾ ਕਰਾਇਆ। ਜਦੋਂ ਮੈਂ ਪੁਲਿਸ ਵਾਲਾ ਉੱਥੇ ਸਾਡਾ ਮਕਾਨ ਸੀ, ਉਹ ਬਦਮਾਸ਼ ਗੁੰਡੇ ਆਉਂਦੇ ਸੀ ਕਬਜ਼ੇ ਵਾਲੇ, ਉਹ ਗਾਲਾਂ ਕੱਢਦੇ ਸੀ। ਮੈਂ ਐਸਐਚਓ ਨੂੰ ਫੋਨ ਕੀਤਾ, ਮੈਂ ਕਿਹਾ ਗੁੰਡਾਗਰਦੀ ਬੰਦ ਕਰ ਦੇਣੀ ਹੈ, ਤੇਰੀ ਧੌਣ 'ਚ ਹੱਥ ਪਾਉਣ ਜਾਣਦਾ ਮੈਂ, ਇਹ ਗੁੰਡਿਆਂ ਨੂੰ ਬੰਦ ਕਰ ਦੇ ਇੱਥੋਂ। ਉੱਥੇ ਕਬਜ਼ਾ ਕਰਾਇਆ। ਫਿਰ ਤੀਜਾ ਕਬਜ਼ਾ ਸਾਥੀਓ, ਇੱਥੇ ਲਛਮਣ ਦਾਸ ਦੀ ਕੋਠੀ ਵਿੱਚ ਗੁੰਡਿਆਂ ਨੇ ਤੋੜ ਭੰਨ ਕੀਤੀ। ਜਗਦੇਵ ਸਿੰਘ ਕਰੈਕਟਰਲੈਸ ਐਸਐਚਓ ਜੀ ਦੇ ਬਲਾਤਕਾਰ ਦਾ ਪਰਚਾ ਦਰਜ ਸੀ, ਉਹ ਵੇਖਣ ਗਿਆ, ਪੁਲਿਸ ਨੇ ਕੁਛ ਨਹੀਂ ਕੀਤਾ। ਔਰ ਜਿਹੜੇ ਬੰਦੇ ਇਹ ਗੰਦੀ ਕਾਰਵਾਈ ਕਰਕੇ ਗਏ, ਉਹ ਡੀਐਸਪੀ ਦੀ ਕੋਠੀ ਦੇ ਰਾਤ ਨੂੰ ਅਰੈਸਟ ਕਰਦੇ ਆ। ਉਹ ਡੀਐਸਪੀ ਉਹਨਾਂ ਨੂੰ ਵਧੀਆ ਵਧੀਆ ਖਾਣਾ ਖਵਾਉਂਦਾ ਕਿ ਤੁਸੀਂ ਬਹੁਤ ਕੁਛ ਕੀਤਾ। ਸਾਥੀਓ, ਇਹਦੇ ਕੰਨ ਤੇ ਕੰਤਾ ਬੈਠਿਆ ਮੇਰਾ ਸਾਥੀ, ਮੈਂ ਰੋਜ਼ ਲੋਕਾਂ ਨੂੰ ਕਹਿੰਦਾ ਕਿ ਇਕੱਠੇ ਹੋ ਜਾਓ, ਇਕੱਠੇ ਹੋ ਜਾਓ, ਨਹੀਂ ਤਾਂ ਤੁਹਾਨੂੰ ਇਹ ਨਾਲੇ ਲੁੱਟਣਗੇ ਨਾਲੇ ਕੁੱਟਣਗੇ। ਜਿਵੇਂ ਨਰਿੰਦਰ ਵੀਰ ਦਾ ਕਤਲ ਕੀਤਾ, ਇਸ ਤਰ੍ਹਾਂ ਤੁਹਾਡੇ ਜਵਾਕਾਂ ਨੂੰ, ਜਿਵੇਂ ਮੈਂ ਬੋਲਣ ਵਾਲਾ, ਮੇਰੇ ਗੋਡੇ ਨੂੰ ਪਹੁੰਚ ਨਹੀਂ ਕਿ ਮੈਂ ਦੋ ਤਿੰਨ ਪੁਲਿਸ ਵਾਲੇ ਕੁੱਟੇ ਹੋਏ ਆ। ਐਸਐਚਓ ਅਜੇਪਾਲ ਕੁੱਟਿਆ ਸੀ ਇੱਥੇ ਗਊਸ਼ਾਲਾ ਮੂਹਰੇ, ਉਹ ਲੁੱਟਣ ਆਇਆ ਸੀ। ਮੇਰੀ ਤਾਂ ਹਵਾ ਤੋਂ ਡਰਦੇ ਆ, ਮੈਂ ਤੁਹਾਡੇ ਕਰਕੇ। ਮੈਂ ਤੁਹਾਨੂੰ ਰੋਜ਼ ਕਹਿੰਦਾ, ਇਕੱਠੇ ਹੋ ਜਾਓ। ਜੇ ਇਕੱਠੇ ਨਾ ਹੋਏ, ਇਹ ਲੁੱਟਣਗੇ ਵੀ, ਕੁੱਟਣਗੇ ਵੀ, ਮਾਰਨਗੇ ਵੀ। ਪਰ ਸਾਥੀਓ, ਮੈਨੂੰ ਬੜੇ ਅਫਸੋਸ ਨਾਲ ਕਹਿਣਾ ਪੈ ਰਿਹਾ, ਉਹ ਐਸਐਚਓ ਦੀ ਜਾਂ ਮੁਨਸ਼ੀ ਦੀ ਕਲਮ ਕਿਵੇਂ ਚੱਲੀ, ਤੂੰ ਡੁੱਬ ਕੇ ਮਰ ਜਾ, ਅਸਤੀਫਾ ਦੇ ਦੇ। ਯਾਰੋ, ਇੱਕ ਬੰਦੇ ਨੂੰ ਤੁਸੀਂ ਚੁੱਕ ਕੇ ਪੁਲਿਸ ਕਸਟਡੀ ਵਿੱਚ ਸੀਆਈ ਟੂ ਵਿੱਚ ਕਰੰਟਾਂ ਨਾਲ ਮਾਰਿਆ, ਉਹਦੇ ਪਰਚਾ ਦੇਤਾ ਤਿੰਨ ਸੌ ਚਾਰ ਦਾ ਵੀ। ਜਿਵੇਂ ਕੋਈ ਟਰੱਕ ਡਰਾਈਵਰ ਦਾ ਕੋਈ ਐਕਸੀਡੈਂਟ ਹੋ ਜਾਏ ਰਾਹ ਤੇ, ਜਾਂ ਆਪਾਂ ਤੁਰੇ ਗਏ ਤੇ ਆਪਣੇ ਚੀਜ਼ ਤੇ ਕੋਈ ਵੱਜ, ਉਹ ਤਿੰਨ ਸੌ ਚਾਰ ਇਹ ਲੱਗਦੀ ਹੈ। ਉਹ ਤਿੰਨ ਸੌ ਚਾਰ ਇਹ ਲਾ ਕੇ ਇਹਦੀ ਜ਼ਮਾਨਤ ਥਾਣੇ 'ਚ ਲਿਆਉਣ ਦੀ ਲੋੜ ਨਹੀਂ, ਘਰੇ ਬੈਠੇ ਤੁਸੀਂ ਉਹਦੀ ਜ਼ਮਾਨਤ ਕਰਾ ਸਕਦੇ ਹੋ। ਮੈਂ ਪੁਲਿਸ ਪ੍ਰਸ਼ਾਸਨ ਨੂੰ ਕਹਿੰਦਾ, ਸ਼ਰਮ ਨਾਲ ਮਰ ਜਾਓ, ਡੁੱਬ ਕੇ ਮਰ ਜਾਓ, ਤਿੰਨ ਸੌ ਦੋ ਦਾ ਪਰਚਾ ਬਣਦਾ, ਤੁਹਾਨੂੰ ਮੈਂ ਨਿਗਾਹ ਕਰਾਉਣਾ, ਇਹ ਪਰਚੇ ਨੂੰ ਬਦਲ ਦਿਓ, ਤਿੰਨ ਸੌ ਦੋ ਵਿੱਚ ਬਦਲ ਦਿਓ, ਨਹੀਂ ਤਾਂ ਸਾਥੀਓ, ਤੁਹਾਡੇ ਥਾਣਿਆਂ ਨੂੰ, ਤੁਹਾਡੇ ਤੁਹਾਡੀ ਥਾਣਿਆਂ ਨੂੰ, ਤੁਹਾਡੇ ਚੌਂਕੀਆਂ ਨੂੰ ਅਸੀਂ ਘੇਰਾਂਗੇ, ਤੁਹਾਡਾ ਹੱਗਣਾ ਮੂਤਣਾ ਬੰਦ ਕਰਾਂਗੇ, ਤੁਹਾਡੀ ਲਾਈਟ ਬੰਦ ਕਰਾਂਗੇ। ਜਿਹੜੇ ਤੁਸੀਂ ਗਸ਼ਤਾਂ ਦਿੰਦੇ ਹੋ, ਇਹ ਤੁਹਾਨੂੰ ਘੇਰਾਂਗੇ। ਅਸੀਂ ਇਹੀ ਸਵਾਲ ਕਰਾਂਗੇ ਕਿ ਨਰਿੰਦਰਪਾਲ ਦੇ ਕੇਸ ਦਾ ਕੀ ਬਣਿਆ, ਉਸ ਤੇ ਧਾਰਾ ਕੀ ਬਦਲੀ। ਔਰ ਪਰਿਵਾਰ ਨੂੰ ਮੈਂ ਬੇਨਤੀ ਕਰਦਾ, ਇੱਕ ਕਮੇਟੀ ਬਣਾਓ ਆਪਣੀ ਮੰਡੀ ਦੀ, ਵਧੀਆ ਵਕੀਲ ਕਰੋ, ਫਿਕਰ ਨਾ ਕਰੋ। ਮੈਨੂੰ ਕੁੱਟਿਆ ਸੀ ਬੱਸ ਅੱਡੇ ਵੇਲੇ, ਤਿੰਨ ਸੌ ਸੱਤ ਲਾਈ ਸੀ ਮੇਰੇ ਤੇ, ਪਰ ਮੈਂ ਬਰਾਬਰ ਇਹਨਾਂ ਦੇ ਕੰਪਲੇਂਟ ਪਾਈ। ਬਾਊ ਨੰਦ ਲਾਲ ਜੀ ਨੂੰ ਮੈਂ ਵਕੀਲ ਖੜਾ ਕੀਤਾ ਤੇ ਡੀਐਸਪੀ ਗੋਬਿੰਦ ਰਾਮ ਦੀ ਦੁਕਾਨ ਤੇ ਆ ਕੇ ਗੋਡੇ ਰਗੜਦਾ ਸੀ ਕਿ ਮੇਰਾ ਸਮਝੌਤਾ ਕਰਾ ਦੇ, ਨਹੀਂ ਮੈਂ ਚੱਲਿਆ। ਤੁਹਾਨੂੰ ਮੈਂ ਸੱਚੀ ਗੱਲ ਦੱਸਦਾ, ਕਚਹਿਰੀਆਂ 'ਚ ਖੀਚੀ ਮੇਰਾ ਵਕੀਲ ਸੀ, ਖੀਚੀ ਸਾਹਿਬ ਪਤਾ ਨਹੀਂ ਕਿਵੇਂ ਤੇ ਹਮਦਰਦੀ ਆਈ, ਜੱਜ ਸੀ, ਸੋਰੀ, ਸੀਡੀਐਮ ਸਾਹਿਬ ਸੀ। ਉਹਨੇ ਜਦੋਂ ਮੇਰਾ ਹਾਲ ਵੇਖਿਆ, ਮੈਂ ਅਮਰ ਕੋਲੇ ਜਾ ਕੇ ਕਰ ਲਾਇਆ ਕਿ ਜਨਾਬ, ਨਾ ਤਾਂ ਮੈਨੂੰ ਕੁੱਟਿਆ, ਨਾਲੇ ਮੇਰੇ ਤੇ ਤਿੰਨ ਸੌ ਸੱਤ ਲਾਈ। ਜਦੋਂ ਮੇਰੇ ਉਹਨੇ ਹਾਲਾਤ ਵੇਖੇ, ਸੁਰਿੰਦਰਪਾਲ ਨੂੰ ਕਹਿੰਦਾ, ਤੇਰੀ ਤਾਂ ਪੱਗ ਤੇ ਹੱਥ ਲਾਤਾ, ਤਿੰਨ ਸੌ ਸੱਤ ਬਣਾਤੀ, ਮੁੰਡੇ ਦੀਆਂ ਲੱਤਾਂ ਤੋੜਤੀਆਂ। ਅੱਜ ਤੇਰੇ ਤੇ ਮੈਂ ਤਿੰਨ ਸੌ ਸੱਤ ਲਾਉਣਾ, ਤੈਨੂੰ ਮੈਂ ਦੱਸੂ ਤਿੰਨ ਸੌ ਸੱਤ ਕਿਵੇਂ ਲੱਗਦੀ ਹੈ। ਇਹਦੀਆਂ ਲੱਤਾਂ ਕੰਬਣ ਲੱਗੀਆਂ। ਗੋਬਿੰਦ ਰਾਮ ਦੀ ਦੁਕਾਨ ਤੇ ਆ ਕੇ ਐਂ ਕੰਬਦਾ ਸੀ ਜਿਵੇਂ ਪੁਤਲਾ ਹਵਾ 'ਚ ਕੰਬਦਾ। ਸਾਥੀਓ, ਉੱਥੇ ਗਵਾਹੀ ਮੁੱਕਰਿਆ, ਅਸੀਂ ਬਰੀ ਹੋਏ।
ਉਹਨੇ ਗਵਾਹੀ ਮੁੱਕਰਿਆ ਵੀ ਮੈਥੋਂ ਗਲਤ ਕੰਮ ਹੋਇਆ। ਇਸ ਕਰਕੇ ਸਾਥੀਓ, ਆਪਾਂ ਰਾਜਨੀਤਿਕ ਛੱਡੀਏ, ਰਾਜਨੀਤਿਕ ਨਾ ਪਈਏ। ਆਪਾਂ ਸਾਰੇ ਮੰਡੀ ਨਿਵਾਸੀ ਵੀ ਵੱਖ-ਵੱਖ ਜਥੇਬੰਦੀਆਂ ਤੋਂ ਆਏ, ਇਹਨਾਂ ਦਾ ਵੀ ਸਾਥ ਲਈਏ। ਇਸ ਕੇਸ ਨੂੰ ਆਪਾਂ ਇੱਕ ਟੀਮ ਬਣਾ ਕੇ, ਕਮੇਟੀ ਬਣਾ ਕੇ, ਦੇਖੋ ਇੰਨੇ ਜਣੇ ਨਾ ਆਪਾਂ ਰੋਜ਼ ਇਕੱਠੇ ਹੋ ਸਕਦੇ, ਨਾ ਆਪਾਂ ਜਾ ਸਕਦੇ, ਪਰ ਇੰਨਾ ਜ਼ਰੂਰ ਕਿ ਦਸ ਕੇ ਪੰਦਰਾਂ ਬੰਦਿਆਂ ਦੀ ਇੱਕ ਟੀਮ ਬਣਾ ਲਓ, ਕਮੇਟੀ ਬਣਾ ਲਓ, ਉਹ ਜਾ ਕੇ ਇਹਨਾਂ ਅਫਸਰਾਂ ਨੂੰ ਮਿਲੇ। ਜੇ ਨਾ ਕਰਨਗੇ ਕੋਈ ਗੱਲ ਨਹੀਂ, ਇਹ ਕਚਹਿਰੀਆਂ ਥਾਣੇ ਆਪਣੇ ਆਪਣੇ ਮੁਲਾਜ਼ਮ ਹੈ, ਇਹਨਾਂ ਦੀ ਕੀ ਔਕਾਤ ਹੈ, ਇਹ ਆਪਣੇ ਆਪਾਂ ਨੂੰ ਨਾ ਕੁਝ ਗਲਤ ਕੰਮ ਕਰ ਜਾਣ। ਪਰ ਸਾਥੀਓ, ਹੌਸਲਾ ਰੱਖਣਾ ਪਵੇਗਾ, ਦ੍ਰਿੜ ਦਿਮਾਗ ਰੱਖਣਾ ਪਵੇਗਾ, ਡਰਨਾ ਨਹੀਂ ਪੈਣਾ। ਮੈਂ ਰੋਜ਼ ਮੈਂ ਰੋਜ਼ ਮੇਰੇ ਸਾਰੇ ਦੁਕਾਨਦਾਰ ਭਰਾਵਾਂ ਨੂੰ ਵੀ ਬੇਨਤੀ ਕਰਦਾ ਕਿ ਇਕੱਠੇ ਹੋ ਜਾਓ। ਇਹ ਤਾਂ ਇਹਨਾਂ ਨੇ ਕਦੇ ਖੇਤੀਬਾੜੀ ਵਾਲੇ ਆ ਗਏ, ਕਦੇ ਸੈਂਪਲ ਵਾਲੇ ਆ ਗਏ, ਕਦੇ ਇਨਕਮ ਟੈਕਸ ਵਾਲੇ ਆ ਗਏ, ਕਦੇ ਵੈਟ ਵਾਲੇ ਆ ਗਏ। ਆਪਾਂ ਜਿਹੜਾ ਟੈਕਸ ਭਰਦੇ ਆ ਸਾਥੀਓ, ਉਹ ਆਪਣੇ ਦੇਸ਼ ਦੀ ਸੁਰੱਖਿਆ ਵਾਸਤੇ ਔਰ ਆਪਣੇ ਦੇਸ਼ ਦੀ ਤਰੱਕੀ ਵਾਸਤੇ ਭਰਦੇ ਆ, ਨਾ ਕਿ ਗੁੰਡਿਆਂ ਦੀ ਰਾਜਨੀਤਿਕ ਵਾਸਤੇ। ਕਦੇ ਕਣਕ ਵੰਡਤੀ, ਕਦੇ ਬਿਜਲੀ ਫ੍ਰੀ ਕਰਤੀ, ਕਦੇ ਬੱਸਾਂ 'ਤੇ ਕਿਰਾਇਆ ਫ੍ਰੀ ਕਰਤਾ। ਇਸ ਵਾਸਤੇ ਆਪਾਂ ਟੈਕਸ ਨਹੀਂ ਭਰਦੇ। ਮੈਂ ਰੋਜ਼ ਮੇਰੇ ਸਾਰੇ ਦੁਕਾਨਦਾਰ ਭਰਾਵਾਂ ਨੂੰ ਫਿਰ ਇੱਥੋਂ ਸਟੇਜ ਤੋਂ ਬੇਨਤੀ ਕਰਦਾ, ਆਪਾਂ ਨੂੰ ਇਕੱਠੇ ਹੋਣਾ ਚਾਹੀਦਾ, ਇਸ ਪਰਿਵਾਰ ਦਾ ਸਾਥ ਦੇਣਾ ਚਾਹੀਦਾ। ਇਸ ਪਰਿਵਾਰ ਨੂੰ ਮੈਂ ਬੇਨਤੀ ਕਰਦਾ ਕਿ ਕਿੱਥੇ ਵੀ ਤੁਹਾਨੂੰ ਕੋਈ ਗਵਾਹੀ ਦੀ ਲੋੜ ਹੋਵੇ ਕਿਸੇ ਪੁਲਿਸ ਵਾਲੇ ਦੇ ਖਿਲਾਫ, ਖਾਸ ਕਰਕੇ ਮੈਂ ਠੋਕ ਕੇ ਗਵਾਹੀ ਦਊਂਗਾ ਔਰ ਆਪਾਂ ਠੋਕ ਕੇ ਇਹਨਾਂ ਨਾਲ ਸੰਘਰਸ਼ ਕਰਾਂਗੇ। ਡਰਨ ਦੀ ਲੋੜ ਨਹੀਂ। ਜਦੋਂ ਇਹਨਾਂ ਨੂੰ ਤੁਸੀਂ ਇੱਕ ਵਾਰੀ ਮੂਹਰੋਂ ਬੋਲੇ, ਮੂਹਰੋਂ ਪੈ ਗਏ, ਇਹਨਾਂ ਦੀਆਂ ਲੱਤਾਂ ਕੰਬਣ ਲੱਗ ਜਾਂਦੀਆਂ, ਇਹਨਾਂ ਦੀਆਂ ਲੱਤਾਂ 'ਚ ਕੋਈ ਦਮ ਨਹੀਂ। ਜੋ ਵੀ ਇਹ ਘਟਨਾ ਵਾਪਰੀ ਬਹੁਤ ਮੰਦਭਾਗੀ। ਕਰੰਟ ਨਾਲ ਕਿਸੇ ਬੰਦੇ ਨੂੰ ਆਪਣੇ ਕਰੰਟ ਲੱਗ ਜਾਏ, ਕਿੰਨਾ ਚਿਰ ਹੱਥ ਨਹੀਂ ਆਪਣਾ ਠੀਕ ਹੁੰਦਾ। ਸਾਥੀਓ, ਵਿਚਾਰੇ ਨੂੰ ਪਤਾ ਨਹੀਂ ਕਿੱਥੇ ਕਿੱਥੇ ਕਰੰਟ ਲਾਏ, ਕਿੱਥੇ ਕਿੱਥੇ ਉਹਨਾਂ ਜ਼ਿਆਦਤੀ ਕੀਤੀ। ਮੈਂ ਪਰਿਵਾਰ ਨੂੰ ਬੇਨਤੀ ਕਰਦਾ, ਜਿੱਥੇ ਵੀ ਮੰਡੀ ਵਾਲਿਆਂ ਦੀ ਲੋੜ ਪਵੇਗੀ, ਅਸੀਂ ਤੁਹਾਡੇ ਨਾਲ ਹੈ। ਆਪਾਂ ਇਸ ਸੰਘਰਸ਼ ਨੂੰ ਲੰਬਾ ਕਰਨਾ ਹੈ। ਜੈ ਹਿੰਦ।